ਦੇਖਿਏ ਸਭ ਤੋਂ ਪਹਿਲੇ ਤੋਂ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੋਊਗੀ ਕਿ ਉਹ ਪੈਨਿਕ ਨਾ ਕਰਨ ਸ਼ਾਂਤੀ ਬਣਾਈ ਰੱਖਣ ਸਾਡੀ ਜੋ ਸਿਚੁਏਸ਼ਨ ਹੈ ਉਹ ਅੰਡਰ ਕੰਟਰੋਲ ਹੈ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰੋਬਲਮ ਨਹੀਂ ਹੈਗੀ ਹੈ ਜਿਵੇਂ ਕਿ ਕਾਫੀ ਮੇਰੇ ਨਾਲ ਲੋਕਾਂ ਦੇ ਮੈਨੂੰ ਫੋਨ ਆਏ ਤੁਹਾਡੇ ਨਾਲ ਵੀ ਮੇਰੀ ਪ੍ਰੈਸ ਦੇ ਬੰਦਿਆਂ ਨਾਲ ਵੀ ਮੇਰੀ ਗੱਲਬਾਤ ਹੁੰਦੀ ਰਹਿੰਦੀ ਹੈ ਵੀ ਆ ਇਸ ਬਾਰੇ ਲੋਕਾਂ ਦੇ ਮਨ ਦੇ ਵਿੱਚ ਕੋਈ ਪੈਨਿਕ ਹੋ ਰਿਹਾ ਹੈਗਾ ਵੀ ਕੋਈ ਪੈਟਰੋਲ ਦੀ ਗੱਲ ਕਰ ਰਿਹਾ ਹੈਗਾ ਕੋਈ ਕੰਜ਼ਿਊਮਰ ਜੋ ਸਪਲਾਈਜ਼ ਹੁੰਦੀਆਂ ਨੇ ਉਹਨੂੰ ਲੈ ਕੇ ਲੋਕ ਉਹਨਾਂ ਦੀ ਹੋਲਡਿੰਗ ਕਰ ਰਹੇ ਨੇ ਇਸ ਬਾਰੇ ਲੋਕਾਂ ਦੇ ਵਿੱਚ ਇੱਕ ਪੈਨਿਕ ਦਾ ਦੱਸਿਆ ਗਿਆ ਹੈਗਾ ਜੋ ਵਾਈਡਰ ਸਕੇਲ ਦਾ ਹੈ ਨਹੀਂ ਬਟ ਮੈਂ ਫਿਰ ਵੀ ਉਸ ਨੂੰ ਦੱਸਣਾ ਚਾਹਵਾਂਗਾ ਕਿ ਇਸ ਤਰੀਕੇ ਦੀ ਕੋਈ ਵੀ ਸਿਚੁਏਸ਼ਨ ਜ਼ਿਲ੍ਹਾ ਮੋਗਾ ਦੇ ਵਿੱਚ ਨਹੀਂ ਹੈਗੀ ਹੈ ਹਰ ਤਰੀਕੇ ਦੀ ਕੰਜ਼ਿਊਮਰ ਸਪਲਾਈਜ਼ ਫੂਡ ਗ੍ਰੇਨਜ਼ ਹਰ ਤਰੀਕੇ ਦੇ ਕੋਈ ਵੀ ਜੋ ਆਈਟਮ अवेलेबल ਹੁੰਦੀ ਹੈ ਰੋਜ਼ਮਰਰਾ ਦੀ ਹਰ ਚੀਜ਼ ਜਿਲ੍ਹਾ ਮੋਗਾ ਦੇ ਵਿੱਚ अवेलेबल ਹੈ ਉਸ ਤੋਂ ਇਲਾਵਾ ਪੈਟਰੋਲ ਡੀਜ਼ਲ ਗੈਸ ਵੀ अवेलेबल ਹੈ ਲੋਕਾਂ ਨੂੰ ਕਿਸੇ ਵੀ ਤਰੀਕੇ ਦੀ ਪੈਨਿਕ ਕਰਨ ਦੀ ਲੋੜ ਨਹੀਂ ਹੈ ਐਸ ਦੇ ਨਾਲ ਨਾਲ ਮੈਂ ਸਾਰਿਆਂ ਨੂੰ ਬੇਨਤੀ ਵੀ ਕਰਨਾ ਚਾਹਾਂਗਾ ਤੇ ਜੋ ਬੰਦੇ ਬਲੈਕ ਹੋਲ ਬਲੈਕ ਮਾਰਕੀਟਿੰਗ ਹੋਲਡਿੰਗ ਸਟਾਕ ਪਾਇਲਿੰਗ ਕਰ ਰਹੇ ਨੇ ਉਹਨਾਂ ਨੂੰ ਵਾਰਨਿੰਗ ਵੀ ਦੇਣਾ ਚਾਹਾਂਗਾ ਕਿ ਉਹ ਐਸ ਦੇ ਵਿੱਚ ਨਾ ਫਸਣ ਅਨੈਸੀਸਰੀ ਸਟਾਕ ਪਾਇਲਿੰਗ ਜੋ ਹੁੰਦੀ ਹੈ ਕਈ ਆਈਟਮਸ ਦੀ ਉਹ ਠੀਕ ਗੱਲ ਨਹੀਂ ਹੈਗੀ ਉਸ ਦੇ ਉਸ ਦੇ ਅਗੇਂਸਟ ਅਸੀਂ ਇੱਕ ਜ਼ਿਲ੍ਹਾ ਪ੍ਰਸ਼ਾਸਨ ਮੋਗਾ ਵੱਲੋਂ ਇੱਕ 163 ਬੀ ਐਨ ਐਸ ਐਸ ਦਾ ਆਰਡਰ ਵੀ ਪਾਸ ਕੀਤਾ ਗਿਆ ਹੈਗਾ ਅਸੀਂ ਇੱਕ ਐਸਮਾ ਦੇ ਅੰਦਰ ਵੀ ਆਰਡਰ ਪਾਸ ਕੀਤਾ ਹੈਗਾ ਸਾਡੀ ਇੱਕ ਟੀਮ ਵੀ ਬਣਾਈ ਗਈ ਹੈਗੀ ਜਿਹਦੇ ਜਿਹਨੂੰ ਅਸੀਂ ਡੀ ਐਫ ਐਸ ਸੀ ਨੂੰ ਡਿਸਟ੍ਰਿਕਟ ਮੰਡੀ ਅਫੀਸਰ ਨੂੰ ਸਾਡੇ ਏ ਸੀ ਸਟੇਟ ਟੈਕਸ ਨੂੰ ਵੀ ਲਾਇਆ ਹੈਗਾ ਉਹਦੇ ਅੰਦਰ ਕਿਸੇ ਵੀ ਤਰ੍ਹਾਂ ਦੀ ਲੋਕਾਂ ਦੇ ਅੰਦਰ ਅਗਰ ਕੋਈ ਕੰਪਲੇਂਟ ਹੈ ਹੋਲਡਿੰਗ ਦੀ ਬਲੈਕ ਮਾਰਕੀਟਿੰਗ ਦੀ ਸਟਾਕ ਪਾਇਲਿੰਗ ਦੀ ਉਹ ਸਾਰੇ ਉਹਨਾਂ ਨੂੰ ਆਪਦੇ ਫੋਨ ਦੇ ਰਾਹੀਂ ਉਹਨਾਂ ਨੂੰ ਨੋਟ ਵੀ ਕਰਵਾ ਸਕਦੇ ਨੇ ਇੰਪੋਰਟੈਂਟ ਇਹ ਹੈਗਾ ਕਿ ਪੈਟਰੋਲ ਡੀਜ਼ਲ ਦਾ ਅੱਜ ਮੇਰੇ ਨਾਲ ਗੱਲਬਾਤ ਵੀ ਹੋ ਰਹੀ ਸੀਗੀ ਵੀ ਆ ਆ ਕਿ ਲੋਕ ਜੋ ਹੈਗੇ ਨੇ ਵੱਧ ਭਰਾ ਰਹੇ ਨੇ ਸਾਰਿਆਂ ਨੂੰ ਬੇਨਤੀ ਇਹ ਹੈਗੀ ਹੈ ਕਿ ਜੋ ਨਾਰਮਲ ਆਪਦਾ ਰੁਟੀਨ ਹੈ ਉਹਦੇ ਅਕੋਰਡਿੰਗ ਉਹ ਉਹਨਾਂ ਕੰਜ਼ੂਮ ਕਰਨ ਕੋਈ ਆਪਦੇ ਘਰਾਂ ਦੇ ਵਿੱਚ ਅਨੈਸੈਸਰੀ ਸਟਾਕ ਪਾਇਲਿੰਗ ਕਰਨ ਦੀ ਕਿਉਂਕਿ ਫਲੇਮੇਬਲ ਆਈਟਮ ਕਿ ਉਹਨੂੰ ਅਨੈਸੀਸਰੀ ਕਰਨ ਦੀ ਲੋੜ ਨਹੀਂ ਹੈਗੀ। ਬਾਕੀ ਜੇ ਜ਼ਿਲ੍ਹੇ ਮੋਗੇ ਦੀ ਆਪਾਂ ਜ਼ਿਲ੍ਹਾ ਮੋਗਾ ਦੀ ਆਪਾਂ ਪ੍ਰੇਪਰੇਸ਼ਨ ਦੀ ਗੱਲ ਕਰੀਏ ਜੋ ਇਹ ਆਪਾਂ ਸੰਭਾਵਿਤ ਕੋਈ ਜਿਸ ਤਰ੍ਹਾਂ ਦੀ ਸਿਚੁਏਸ਼ਨ ਹੈ ਸੰਭਾਵਿਤ ਉਸ ਦੀ ਗੱਲ ਕਰੀਏ ਤਾਂ ਅਸੀਂ ਰੈਡੀ ਆ ਸਾਡੇ ਜੋ ਐਂਬੂਲੈਂਸਸ ਨੇ ਵਿਦ ਡਰਾਈਵਰ ਅਸੀਂ ਸਾਡਾ ਉਹਨਾਂ ਨੂੰ ਆਇਡੈਂਟੀਫਾਈ ਕਰ ਲਿਆ ਹੈਗਾ। ਸਿਮਿਲਰਲੀ ਫਾਇਰ ਵਗੇਟਸ ਵਿਦ ਡਰਾਈਵਰ ਅਸੀਂ ਆਇਡੈਂਟੀਫਾਈ ਕਰ ਲਿਆ ਹੈਗਾ ਉਹਨਾਂ ਨੂੰ ਹਿਦਾਇਤ ਕਰ ਦਿੱਤੀ ਗਈ ਹੈਗੀ ਹੈ ਕਿ ਉਹ ਆਪਦੇ ਜੋ ਫਾਇਰ ਹਾਈਡਰੈਂਟ ਜਿੱਥੋਂ ਭਰਦੇ ਨੇ ਪਾਣੀ ਨੂੰ ਜਾਂ ਰਿਜ਼ਰਵ ਜਿੱਥੋਂ ਭਰਦੇ ਨੇ ਪਾਣੀ ਨੂੰ ਉਹਨਾਂ ਨੂੰ ਚਾਲੂ ਹਾਲਾਤ ਦੇ ਵਿੱਚ ਰੱਖਣ ਸਾਡੀ ਐਂਬੂਲੈਂਸ ਮੌਕੇ ਤੇ ਪੁੱਜ ਸਕੇ ਸਾਡੀ ਫਰਸਟ ਐਡ ਕਿਟਸ ਦੀ ਅਸੀਂ ਤਿਆਰੀ ਕਰਵਾ ਰਹੇ ਹੈਗੇ ਆ ਮਤਲਬ ਪ੍ਰੀਪਰੇਸ਼ਨ ਵਾਈਜ਼ ਸਾਡੇ ਕੋਲ ਜਿੰਨਾ ਵੀ ਅਸੀਂ ਨਿਜਿਟਨ ਕਰ ਸਕਦੇ ਆ ਉਹ ਠੀਕ ਹੈ ਮਾਨਜੋਗ ਸੀਐਮ ਸਾਹਿਬ ਵੱਲੋਂ ਵੀ ਸਾਨੂੰ ਡਾਇਰੈਕਸ਼ਨ ਹੈਗੀ ਹੈ ਕਿ ਲੋਕਾਂ ਨੂੰ ਇਹ ਮੈਸੇਜ ਦਿਓ ਕਿ ਉਹ ਲੋਕ ਪੈਨਿਕ ਨਾ ਕਰਨ ਸ਼ਾਂਤੀ ਬਣਾਏ ਰੱਖਣ ਪੂਰੀ ਪੰਜਾਬ ਸਰਕਾਰ ਸੀਐਮ ਸਾਹਿਬ ਦੀ ਅਗਵਾਈ ਹੇਠ ਉਹ ਉਹਨਾਂ ਦੇ ਨਾਲ ਖੜੀ ਹੈ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਸਿਚੁਏਸ਼ਨ ਨੂੰ ਨਜਿੱਠਣ ਦੇ ਲਈ ਪ੍ਰਸ਼ਾਸਨ ਤੇ ਪੂਰੀ ਪੰਜਾਬ ਸਰਕਾਰ ਅਲਰਟ ਮੋਡ ਤੇ ਕੰਮ ਕਰ ਰਹੀ ਹੈ ਸਰ ਬਲੈਕਆਊਟ ਨੂੰ ਕੋਲੇ ਕੀ ਹੈ ਬਲੈਕਆਊਟ ਜੋ ਹੈ ਜੀ ਉਹ ਇੱਕ ਇਸ ਤਰ੍ਹਾਂ ਦਾ ਮੇਜਰ ਹੈਗਾ ਜ ਜੂੰ ਸਾਨੂੰ ਐਮਰਜੈਂਸੀ ਦੇ ਵਿੱਚ ਲੈਣਾ ਪੈਂਦਾ ਹੈਗਾ ਉਹਦੇ ਲਈ ਸਾਨੂੰ ਇਨਪੁਟ ਆਉਂਦਾ ਹੈਗਾ ਕੱਲ ਤੁਸੀਂ ਸਾਰਿਆਂ ਨੂੰ ਪਤਾ ਹੈ ਕਿ ਕਾਫੀ ਜ਼ਿਲ੍ਹਿਆਂ ਦੇ ਵਿੱਚ ਬਲੈਕਆਊਟ ਰਿਹਾ ਜਿਸ ਤਰ੍ਹਾਂ ਦਾ ਇਨਪੁਟ ਸਾਡੇ ਸਕਿਉਰਿਟੀ ਫੋਰਸਸ ਆਰਮੀ 에ਅਰ ਫੋਰਸ ਵੱਲੋਂ ਸਾਨੂੰ ਆਂਦਾ ਹੈਗਾ ਉਹਦੇ ਅਕੋਰਡਿੰਗ ਹੀ ਅਸੀਂ ਐਕਟ ਕਰਦੇ ਹਾਂ ਅ ਇਸ ਤੋਂ ਇਲਾਵਾ ਜੇ ਸਾਡਾ ਜੇ ਆਪਾਂ ਗੱਲ ਕਰੀਏ ਫੋਰਸਸ ਦੀ ਐਨ ਡੀ ਆਰ ਐਫ ਵੀ ਇੱਕ ਡਿਜਾਸਟਰ ਦੇ ਲਈ ਮੈਨੇਜਮੈਂਟ ਦੇ ਲਈ ਫੋਰਸ ਹੈ ਉਹਦੇ ਨਾਲ ਵੀ ਸਾਡਾ ਟਾਈਪ ਹੋਇਆ ਹੋਇਆ ਹੈ ਦੇ ਆਰ ਆਲਸੋ ਅ ਕਾਲ ਅਵੇ ਜੇਕਰ ਕੋਈ ਇਸ ਤਰ੍ਹਾਂ ਦੀ ਸਿਚੁਏਸ਼ਨ ਆਂਦੀ ਹੈਗੀ ਹੈ ਤੇ ਦੇ ਵੀ ਲਈ ਆਲਸੋ ਇਮੀਡੀਏਟਲੀ ਮੂਵ ਤੇ ਉਹ ਆ ਵੀ ਜਾਣਗੇ ਲੋਕਾਂ ਨੂੰ ਕਿਵੇਂ ਪਤਾ ਲੱਗੇਗਾ ਬਲੈਕਆਉਟ ਹੋਣ ਕਰ ਰਹੀ ਨੂੰ ਅ ਦੇਖੋ ਜੀ ਬਲੈਕਆਉਟ ਜੋ ਹੈਗਾ ਉਹ ਜਨਰਲੀ ਅਸੀਂ ਸੋਸ਼ਲ ਮੀਡੀਆ ਰਾਹੀਂ ਵੀ ਉਹਦਾ ਪ੍ਰਚਾਰ ਕਰ ਰਹੇ ਹੈਗੇ ਆ ਆ ਏਅਰ ਸਾਇਰਨ ਵੀ ਅਸੀਂ ਹੁਣ ਲਵਾ ਰਹੇ ਹੈਗੇ ਆ ਤੇ ਉਹ ਅਸੀਂ ਜੋ ਵੀ ਐਸਓਪੀ ਸਾਨੂੰ ਰੀਸੀਵ ਹੋ ਰਹੀ ਹੈ ਉਹਦੇ ਅਕੋਰਡਿੰਗ ਅਸੀਂ ਸਾਰੇ ਹੀ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ ਤੇ ਸਾਰਿਆਂ ਦੇ ਨਾਲ ਸੋਸ਼ਲ ਮੀਡੀਆ ਤੇ ਵੀ ਸ਼ੇਅਰ ਕਰਾਂਗੇ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਜੋ ਫੇਕ ਨਿਊਜ਼ ਹੈ ਕਿਸੇ ਵੀ ਤਰ੍ਹਾਂ ਦੀ ਜੋ ਅ ਗਲਤ ਜਿਹਨੂੰ ਆਪਾਂ ਕੀ ਨਿਊਜ਼ ਫੈਲ ਜਾਂਦੀ ਹੈਗੀ ਐ ਅਫਵਾਹ ਫੈਲ ਜਾਂਦੀ ਹੈਗੀ ਉਹ ਨਾ ਫੈਲੇ ਪੂਰਾ ਪ੍ਰਸ਼ਾਸਨ ਤੁਹਾਡੇ ਸਹਿਯੋਗ ਦੇ ਨਾਲ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਸ ਨੂੰ ਲੜੇਗਾ ਤਾਂ ਕਿ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਫੇਕ ਨਿਊਜ਼ ਦਾ ਦਾ ਫੈਲਾਉ ਨੂੰ ਰੋਕਿਆ ਜਾ ਸਕੇ ਜੀ ਇਹਦਾ ਕੀ ਪ੍ਰੋਟੋਕਾਲ ਹੈ ਕਿ ਕਿੰਨੇ ਮਿੰਟ ਲਈ ਹੈ ਜਾਂ ਕਿੰਨੇ ਜੀ ਇਹ ਵੀ ਅਸੀਂ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਦਿੰਨੇ ਹੈਗੇ ਆ ਵੈਸੇ ਇੱਕ ਪ੍ਰੋਟੋਕਾਲ ਹੈਗਾ ਕਿ ਅਸੀਂ 5 ਮਿੰਟਸ ਦਾ ਅਸੀਂ ਬਜਾਵਾਂਗੇ ਏਅਰ ਸਾਇਰਨ ਤਾਂ ਕਿ ਜੋ ਰੈਡ ਅਲਰਟ ਆ ਉਹਨੂੰ ਅਸੀਂ ਨੋਟੀਫਾਈ ਕਰ ਸਕੀਏ ਜ਼ਿਲ੍ਹੇ ਦੇ ਵਿੱਚ ਸਰਕਾਰ ਵੱਲੋਂ ਪੰਜਾਬ ਸਰਕਾਰ ਵੱਲੋਂ ਸਾਨੂੰ ਸਾਰਿਆਂ ਨੂੰ ਜ਼ਿਲ੍ਹਿਆਂ ਨੂੰ ਇਹ ਸਾਇਰਨ ਦਿੱਤੇ ਜਾ ਰਹੇ ਨੇ ਉਹਦਾ ਸਟੈਂਡਰਡ ਪ੍ਰੋਟੋਕਾਲ ਅਸੀਂ ਪਬਲਿਸ਼ ਵੀ ਕਰਵਾਵਾਂਗੇ ਸੋ ਤਾਂ ਕਿਆ ਪ੍ਰੋਟੋਕਾਲ ਹੈ ਸਰ 5 ਮਿੰਟ ਅਗਰ ਸਾਇਰਨ ਵੱਜਦਾ ਹੈ ਸਰ ਅਗਲੇ ਉਹ ਉਸੇ ਡੇਂਜਰ ਸਿਚੁਏਸ਼ਨ ਹੋਣਾ ਹੈ ਸਰ ਜੀ ਉਸਕੇ ਅੰਦਰ ਅਸੀਂ ਲੋਕ ਇਹ ਹੀ ਕਹਿ ਰਹੇ ਹਾਂ ਕਿ ਜਿਵੇਂ ਅਬ ਜਦੋਂ ਅਸੀਂ ਹੁਣ ਆਪਾਂ ਡਿਸਕਸ ਕਰ ਰਹੇ ਹਾਂ ਇੰਪੋਰਟੈਂਟ ਪੁਆਇੰਟ ਇਜ਼ ਕਿ ਸਾਡੇ ਅਸੀਂ ਜਿਨ੍ਹਾਂ ਜਿਨ੍ਹਾਂ ਨੂੰ ਆਪਾਂ ਕਿਹਾ ਕਿ ਸ਼ੈਲਟਰ ਦੇ ਪਲੇਸਸ ਜਾਂ ਲੋਕਾਂ ਨੂੰ ਇਕੱਠਾ ਕਰਨ ਦੇ ਪਲੇਸਸ ਉਹ ਵੀ ਅਸੀਂ ਆਈਡੈਂਟੀਫਾਈ ਕਰ ਲਏ ਨੇ ਜੋ ਮੋਸਟਲੀ ਸਾਡੇ ਸਰਕਾਰੀ ਸਕੂਲ ਨੇ ਜੋ ਵੀ ਨੀਅਰਬਾਈ ਸਰਕਾਰੀ ਸਕੂਲ ਹੈ ਉਹਨੂੰ ਅਸੀਂ ਇਕੱਠਾ ਕਰਨ ਦਾ ਇਕੱਠੇ ਹੋਣ ਦਾ ਇਨ ਕੇਸ ਆਫ ਐਨੀ ਸਿਚੁਏਸ਼ਨ ਅਰਾਈਜ਼ਸ ਤੇ ਸ਼ੈਲਟਰ ਦਾ ਉੱਥੇ ਅਸੀਂ ਪ੍ਰਬੰਧ ਕੀਤਾ ਹੈਗਾ ਤਾਂ ਜੋ ਜਦੋਂ ਵੀ ਇਸ ਤਰ੍ਹਾਂ ਦੀ ਵਾਰਨਿੰਗ ਆਵੇ ਜਦੋਂ ਵੀ ਇਸ ਤਰ੍ਹਾਂ ਦੀ ਕੋਈ ਘਟਨਾ ਜੇਕਰ ਵਾਪਰਦੀ ਹੈ ਤਾਂ ਆਪਾਂ ਸਾਰੇ ਉੱਥੇ ਮੂਵ ਕਰੀਏ ਉੱਥੇ ਆਪ ਆਪ ਦੇ ਆਪ ਨੂੰ ਇਸਟੈਬਲਿਸ਼ ਕਰੀਏ ਤੇ ਜਦੋਂ ਆਪਾਂ ਮੂਵ ਕਰਨਾ ਹੈਗਾ ਆਪਾਂ ਇੱਕ ਅਸੀਂ ਗਵਰਨਮੈਂਟ ਆਫ ਇੰਡੀਆ ਵੱਲੋਂ ਵੀ ਇੱਕ ਵੀਡੀਓ ਆਇਆ ਹੈਗਾ ਉਹ ਤੁਹਾਡੇ ਨਾਲ ਸ਼ੇਅਰ ਕਰ ਦਿੰਨੇ ਆ ਜੋ ਇਨਸਟਰਕਸ਼ਨ ਆਈਆਂ ਉਹ ਵੀ ਸ਼ੇਅਰ ਕਰ ਦਿੰਨੇ ਆ ਵੀ ਅਸੀਂ ਪੈਨਿਕ ਨਹੀਂ ਕਰਨਾ ਇੱਕ ਬੜੇ ਹੀ ਆਰਾਮ ਦੇ ਨਾਲ ਇੱਕ ਦੂਸਰੇ ਦੇ ਨਾਲ ਭਾਈਚਾਰੇ ਦੇ ਨਾਲ ਤੇ ਜਿੰਨੂੰ ਆਪਾਂ ਕਹੀਏ ਮਿਲ ਜੁਲ ਕੇ ਆਪਾਂ ਮੂਵ ਕਰਨਾ ਕੋਈ ਤੱਕਾ ਮੁਕੀ ਨਾ ਹੋਵੇ ਉਹਦੇ ਨਾਲ ਜ਼ਿਆਦਾ ਨੁਕਸਾਨ ਹੋ ਜਾਂਦਾ ਹੈ ਜੀ ਤੇ ਸਾਰਿਆਂ ਨੂੰ ਇਹੀ ਬੇਨਤੀ ਰਹੂਗੀ ਆਮ ਲੋਕਾਂ ਨੂੰ ਕਿ ਉਹ ਸਰਕਾਰ ਦੀ ਹਦਾਇਤਾਂ ਦੀ ਪਾਲਣਾ ਕਰਨ ਤੇ ਜਿਸ ਤਿਸ ਤਰ੍ਹਾਂ ਜ਼ਿਲ੍ਹਾ ਪ੍ਰਸ਼ਾਸਨ ਤੁਹਾਨੂੰ ਗਾਈਡ ਕਰ ਰਿਹਾ ਹੈਗਾ ਉਹਦੇ ਅਕੋਰਡਿੰਗ ਸਾਡਾ 7 ਦਿਨ ਤਾਂ ਜੋ ਜੋ ਐਨ ਪ੍ਰੈਸੀਡੈਂਟਡ ਸਿਚੁਏਸ਼ਨ ਹੈਗੀ ਐਸ ਨੂੰ ਅਸੀਂ ਉਹਦੇ ਅਗੇਂਸਟ ਅਸੀਂ ਨਜਿੱਟ ਸਕੀਏ ਸਰ ਲੋਕਾਂ ਨੂੰ ਇਹ ਕਿਵੇਂ ਪਤਾ ਲੱਗੇਗਾ ਕਿ ਜੋ ਪੈਨਿਕ ਸਿਚੁਏਸ਼ਨ ਜੀ ਉਹ ਖਤਮ ਹੋ ਗਈ ਸਰ ਉਸਕੇ ਲਈ ਸਰਕਲ ਪ੍ਰੋਟੋਕੋਲ ਉਸਕੇ ਲਈ ਵੀ ਸੇਮ 에ਅਰ ਸਾਇਰਨ ਦੁਬਾਰਾ ਬਜੇਗਾ ਜੀ 1 ਮਿੰਟ ਦਾ ਗੋਵਨ ਮਿਨੋ ਜੀ ਕਾਲਾ ਬਜ਼ਾਰੀ ਨੂੰ ਲੈ ਕੇ ਜਿਵੇਂ ਤੁਸੀਂ ਗੱਲ ਪ੍ਰੈਸ ਕਾਟ ਜਾਰੀ ਕੀਤਾ ਸੀਗਾ ਉਸ ਦੇ ਹੱਟ ਕੇ ਜੇ ਅਸੀਂ ਅੱਜ ਵੀ ਦੋ ਤਿੰਨ ਜਾਣਿਆਂ ਨਾਲ ਲੋਕਾਂ ਨਾਲ ਗੱਲਬਾਤ ਕੀਤੀ ਹੈ ਤਾਂ ਕਈ ਜਿਹੜੇ ਦੁਕਾਨਦਾਰ ਨੇ ਉਹ ਆਪਣੇ ਜਿਹੜੀਆਂ ਰੇਟ ਲਿਸਟ ਆ ਉਹਦੇ ਨਾਲ 100 ਰੁਪਏ ਜ਼ਿਆਦਾ ਜਿਹੜਾ ਚਾਰਜ ਕਰਨਾ ਹੁਣੇ ਤੋਂ ਸ਼ੁਰੂ ਕਰਤਾ ਉਹਨਾਂ ਨੇ ਉਹਨਾਂ ਲਈ ਕਿਸੇ ਉਹਨਾਂ ਲਈ ਇੱਕ ਸਟ੍ਰਿਕਟ ਮੈਸੇਜ ਹੈਗਾ ਤੁਸੀਂ ਸਾਨੂੰ ਨਾਮ ਵੀ ਦੇ ਦਿਓ ਜੇ ਤੁਸੀਂ ਸਾਰਿਆਂ ਸਾਹਮਣੇ ਦੱਸਣਾ ਚਾਹੁੰਦੇ ਹੋ ਮੈਂ ਮੈਨੂੰ ਦੱਸ ਦਿਓ ਬਟ ਅਦਰਵਾਈਜ਼ ਅਸੀਂ ਜੋ ਲਿਸਟ ਜਾਰੀ ਕੀਤੀ ਉਹਦੇ ਨਾਲ ਨੰਬਰ ਵੀ ਹੈਗਾ ਕਿਸੇ ਵੀ ਤਰ੍ਹਾਂ ਦੀ ਬਲੈਕ ਮਾਰਕੀਟਿੰਗ ਅਲਾਉਡ ਨਹੀਂ ਹੈਗੀ ਪਰਸੋਂ ਤੇ ਕੱਲ ਮੈਂ ਵੈਸੇ ਆਈ ਡੋਨਟ ਨੋ ਤੁਹਾਡੇ ਕੋਲ ਕਿ ਕਿਦਾਂ ਦੀ ਨਾ ਮੈਂ ਪਰਸਨਲੀ ਚੈੱਕ ਕਰਵਾਇਆ ਹੈਗਾ ਮੇਰੇ ਸਟੇਟ ਟੈਕਸ ਆਫੀਸਰਸ ਤੋਂ ਉਹਨਾਂ ਨੂੰ ਰੈਂਡਮਲੀ ਭੇਜਿਆ ਹੈਗਾ ਮੈਨੂੰ ਕੋਈ ਕੰਪਲੀਟ ਨਹੀਂ ਆਈ ਜੇਕਰ ਕਿਸੇ ਆਮ ਲੋਕਾਂ ਤੋਂ ਕੋਈ ਵੱਧ ਚਾਰਜ ਕਰਦਾ ਉਹਦੀ ਸੂਚਨਾ ਕੋ ਸਾਡੇ ਜ਼ਿਲ੍ਹਾ ਕੰਟਰੋਲ ਰੂਮ ਜਿਹਦੇ ਵਿੱਚ ਅਸੀਂ ਇਸ ਕੰਪੋਨੈਂਟ ਦੇ ਲਈ ਡੀ ਐਫ ਐਸ ਸੀ ਨੂੰ ਜ਼ਿੰਮੇਵਾਰ ਲਾਇਆ ਹੈਗਾ ਤੇ ਨਾਲ ਏ ਸੀ ਐਸ ਟੀ ਲੱਗੇ ਨੇ ਉਹਨਾਂ ਨੂੰ ਫੋਨ ਦੇ ਰਾਹੀਂ ਇਨਫਰਮੇਸ਼ਨ ਦੇ ਸਕਦੇ ਨੇ ਸਰ ਸੋਸ਼ਲ ਮੀਡੀਆ ਤੇ ਬੜੇ ਰਿਵਮਰਜ਼ ਆ ਰਹੇ ਨੇ ਉਸ ਨੂੰ ਲੈ ਕੇ ਪ੍ਰਸ਼ਾਸਨ ਕੀਤਾ ਰਿਹਾ ਸਾਰਿਆਂ ਨੂੰ ਇਹੀ ਬੇਨਤੀ ਹੈ ਜੀ ਪਹਿਲੇ ਤਾਂ ਉਸ ਨੂੰ ਅ ਅੱਗੇ ਭੇਜਣ ਤੋਂ ਪਹਿਲਾਂ ਵੈਰੀਫਾਈ ਕਰ ਲੈਣ ਕਿਉਂਕਿ ਕੱਲ ਵੀ ਕਾਫੀ ਵੀਡੀਓਜ਼ ਆ ਰਹੀਆਂ ਸੀ ਕਿ ਜਲੰਧਰ 'ਚ ਇਹ ਹੋ ਗਿਆ ਇਦਾਂ ਦਾ ਹੋ ਗਿਆ ਪਰ ਇਸ ਤਰੀਕੇ ਦੀ ਕੋਈ ਜਦੋਂ ਅੱਜ ਤੁਸੀਂ ਪੀਬੀਆਈ ਦਾ ਵੀ ਨੋਟ ਆਇਆ ਹੈਗਾ ਪ੍ਰੈਸ ਬਿਊਰੋ ਆਫ ਇੰਡੀਆ ਦਾ ਵੀ ਉਹਨਾਂ ਨੇ ਕੱਲੇ ਕੱਲੇ ਵੀਡੀਓ ਦੀ ਦੱਸੀ ਹੈਗੀ ਕਦੋਂ ਦਾ ਵੀਡੀਓ ਹੈਗਾ ਕਿਦਾਂ ਦਾ ਹੈਗਾ ਸਭ ਤੋਂ ਇੰਪੋਰਟੈਂਟ ਇਹ ਹੈਗਾ ਕਿ ਅਸੀਂ ਜੋ ਫੇਕ ਨਿਊਜ਼ ਹੈ ਉਹਨੂੰ ਨਾ ਫੈਲਾਈਏ ਕੋਈ ਵੀ ਵੀਡੀਓ ਨੂੰ ਸਪੈਸ਼ਲੀ ਜੋ ਸਾਡੇ ਆਰਮਡ ਫੋਰਸਸ ਨੇ ਉਹਨਾਂ ਦੇ ਅਗੇਂਸਟ ਕੁਝ ਉਹ ਨਾ ਫੈਲਾਈਏ ਉਹਨਾਂ ਦੀ ਮੂਵਮੈਂਟ ਨੂੰ ਨਾ ਕੈਪਚਰ ਕਰੀਏ ਤਾਂਕਿ ਉਸ ਦਾ ਇੱਕ ਜੋ ਹੈਗੀ ਆ ਉਹਦੀ ਇੱਕ ਸੀਕਰੇਸੀ ਬਣੀ ਰਹੇ ਤੇ ਇਹੀ ਸਾਰਿਆਂ ਨੂੰ ਬੇਨਤੀ ਹੈਗੀ ਆ ਵੀ ਸੋਸ਼ਲ ਮੀਡੀਆ ਤੇ ਜੋ ਵੀ ਚੱਲ ਰਿਹਾ ਹੈਗਾ ਉਹਨੂੰ ਵੈਰੀਫਾਈ ਕਰਨ ਸਾਡਾ ਆਫੀਸ਼ੀਅਲ ਹੈਂਡਲ ਵੀ ਹੈਗਾ ਉਸ ਤੇ ਵੀ ਪੁੱਛ ਸਕਦੇ ਨੇ ਸਾਡਾ ਕੰਟਰੋਲ ਰੂਮ ਵੀ ਹੈਗਾ ਉੱਥੇ ਵੀ ਉਹ ਵੈਰੀਫਾਈ ਕਰ ਸਕਦੇ ਨੇ ਬਾਕੀ ਸਾਡੀ ਵੀ ਇਹੀ ਕੋਸ਼ਿਸ਼ ਹੈ ਕਿ ਅਸੀਂ ਤੁਹਾਡੇ ਵੱਧ ਤੋਂ ਵੱਧ ਇਨਫੋਰਮੇਸ਼ਨ ਜੋ ਹੈ ਉਹ ਤੁਹਾਡੇ ਨਾਲ ਸ਼ੇਅਰ ਕਰੀਏ ਤਾਂ ਕਿ ਤੁਹਾਡੇ ਵਿੱਚ ਕਿਸੇ ਤਰ੍ਹਾਂ ਦਾ ਆਮ ਲੋਕਾਂ ਦੇ ਵਿੱਚ ਪੈਨਿਕ ਨਾ ਕਿਰੇਟ ਹੋਵੇ ਸਰ ਜੀ ਗੱਲ ਤੁਸੀਂ ਕੀਤੀ ਵੀ ਆਰਗੂਮੈਂਟ ਦੀ ਇਹ ਗੱਲ ਗੱਲ ਹੀ ਹੈਲਥ ਦੇ ਨਾਲ ਜੁੜੀ ਹੋਈ ਤੇ ਹੈਲਥ ਡਪਾਰਟਮੈਂਟ ਦੇ ਲੋਕ ਕਿਹੜੇ-ਕਿਹੜੇ ਕੰਮ ਜਿਹੜੇ ਕੀਤੇ ਜਾ ਕੇ ਕਿਹੜੇ ਸਟੇਟ ਪਾਬੀ ਜਿਵੇਂ ਦੀ ਸਾਡੇ ਜੇਕਰ ਅਸੀਂ ਦਸੀਏ ਤਾਂ ਸਭ ਤੋਂ ਇੰਪੋਰਟੈਂਟ ਹੈਗਾ ਸਾਡਾ ਇਹਦੇ ਅੰਦਰ ਐਮਰਜੈਂਸੀ ਮੂਵਮੈਂਟ ਜੇਕਰ ਮੰਨ ਲਓ ਕਿਸੇ ਵੀ ਤਰ੍ਹਾਂ ਕੋਈ ਮੌਕੇ ਤੇ ਕਿਸੇ ਤਰ੍ਹਾਂ ਦੀ ਘਟਨਾ ਵਾਪਰ ਜਾਂਦੀ ਹੈ ਤਾਂ ਮੌਕੇ ਤੇ ਅਸੀਂ ਆਪ ਦੀ ਐਂਬੂਲੈਂਸ ਫਾਇਰ ਬ੍ਰਿਗੇਡ ਨੂੰ ਭੇਜਣਾ ਹੈਗਾ ਤਾਂ ਤਾਂ ਅਸੀਂ ਐਂਬੂਲੈਂਸ ਵਗੈਰਾ ਦੀ ਅਸੀਂ ਪ੍ਰੋਪਰ ਆਈਡੈਂਟੀਫਿਕੇਸ਼ਨ ਵਿਦ ਡਰਾਈਵਰ ਕਰ ਚੁੱਕੇ ਹਾਂ ਉਸ ਤੋਂ ਇਲਾਵਾ ਫਰਸਟ ایڈ ਕਿਟ ਵਗੈਰਾ ਜੋ ਵੀ ਲੋੜਿੰਦੀ ਆ ਉਹ ਵੀ ਉਹਨਾਂ ਨੂੰ ਉਹਨਾਂ ਕੋਲ ਅਵੇਲੇਬਲ ਹੈਗੀ ਹੈ ਤੇ ਉਸ ਤੋਂ ਇਲਾਵਾ ਬਾਕੀ ਜੋ ਹਸਪੀਟਲ ਦੇ ਅੰਦਰ ਜੋ ਸਾਡੇ ਪ੍ਰਬੰਧ ਹੁੰਦੇ ਨੇ ਉਹ ਸਾਡੇ ਇੱਥੇ ਹੌਟਲਾਈਨ ਵੀ ਮਿਲੀ ਹੋਈ ਹੈਗੀ ਹੈ ਸਾਨੂੰ ਇੱਥੇ ਹਸਪਤਾਲ ਦੇ ਵਿੱਚ ਜੋ ਸਾਡਾ ਡਿਸਟ੍ਰਿਕਟ ਹਸਪਤਾਲ ਹੈ ਉੱਥੇ ਵੀ ਸਾਡੇ ਪ੍ਰਬੰਧ ਪੱਕੇ ਨੇ ਤੇ ਸਿਮਿਲਰਲੀ ਜੋ ਸਾਡੇ ਸੀਐਚਸੀਜ਼ ਹੈਗੇ ਨੇ ਉੱਥੇ ਵੀ ਸਾਡੇ ਪ੍ਰਬੰਧ ਠੀਕ ਨੇ ਤੇ ਸਾਰਿਆਂ ਨੂੰ ਇਹ ਅਸ਼ੋਰ ਕਰਾਂਗੇ ਵੀ ਜ਼ਿਲ੍ਹਾ ਪ੍ਰਸ਼ਾਸਨ ਤੁਹਾਡੇ ਨਾਲ ਹੈ ਤੇ ਬਾਕੀ ਵੀ ਸਾਡੇ ਨਾਲ ਬਾਕੀ ਹਸਪਤਾਲ ਜੋ ਸ਼ਹਿਰ ਦੇ ਨੇ ਉਹ ਵੀ ਸਾਡੇ ਨਾਲ ਸਹਿਯੋਗ ਕਰ ਰਹੇ ਨੇ ਜਰੂਰਤ ਪੈਣ ਤੇ ਕੋਈ ਪ੍ਰਾਈਵੇਟ ਐਂਬੂਲੈਂਸ ਵਾਲੀ ਜਾਂ ਐਂਜੂਰੈਂਸ ਬਾਕੀ ਤਾਂ ਜੋ ਕੋਈ ਹਾਂਜੀ ਅਸੀਂ ਸਾਰੇ ਪ੍ਰਾਈਵੇਟ ਐਂਬੂਲੈਂਸਾਂ ਨਾਲ ਕਰ ਲਿਆ ਹੈਗਾ ਜੋ-ਜੋ ਹਸਪਤਾਲਸੇ ਅਵੇਲੇਬਲ ਨੇ ਉਨ੍ਹਾਂ ਨਾਲ ਸਾਡਾ رابطہ ਹੋ ਗਿਆ ਵਿਦ ਡਰਾਈਵਰ ਅਸੀਂ ਉਹਨਾਂ ਦੇ ਨੰਬਰ ਲੈ ਲਏ ਨੇ ਉਹਨਾਂ ਵੱਲੋਂ ਵੀ ਇਹੀ ਅਸ਼ੋਰੈਂਸ ਦਿੱਤੀ ਗਈ ਹੈਗੀ ਹੈ ਕਿ ਉਹ ਲੋਡ ਪੈਨ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਖੜੇ ਨੇ ਤੇ ਸਾਡਾ ਪੂਰਨ ਤਰ੍ਹਾਂ ਸਹਿਯੋਗ ਕਰਨਗੇ ਸਿਮਿਲਰਲੀ ਜਿੱਦਾਂ ਜਿੱਦਾਂ ਤੁਸੀਂ ਸਾਰੇ ਵੀ ਸਾਡਾ ਸਹਿਯੋਗ ਕਰ ਰਹੇ ਹੋ ਜਿਹੜਾ ਬਲੱਡ ਬੈਂਕ ਦੀ ਗੱਲ ਕਰੀਏ ਵੀ ਕਾਫੀ ਸਟਾਕ ਘਟਾ ਹੈ ਇਸ ਟਾਈਮ ਜਿਹੜਾ ਮੋਗਾ ਦੇ ਬਲੱਡ ਹਾਊਸ ਤੋਂ ਉਹਦੇ ਨਾਲ ਕੀ ਪ੍ਰਬੰਧ ਕੀਤਾ ਜਾ ਰਿਹਾ ਹੈ ਉਹ ਸਮੇਂ ਦੇਖਦੇ ਜੀ ਉਹਦੇ ਲਈ ਵੀ ਇੱਕ ਅਸੀਂ ਇੱਕ ਬਲੱਡ ਕੈਂਪ ਵੀ ਆਰਗੇਨਾਈਜ਼ ਬਲੱਡ ਡੋਨੇਸ਼ਨ ਕੈਂਪ ਵੀ ਆਰਗੇਨਾਈਜ਼ ਕਰਵਾਉਣ ਜਾ ਰਹੇ ਹੈਗੇ ਆ ਤੇ ਬਾਕੀ ਜੋ ਹੈਗੀ ਸਾਡਾ ਟਾਈ ਅਪ ਸਟੇਟ ਦੇ ਨਾਲ ਵੀ ਹੋਇਆ ਹੋਇਆ ਹੈ ਸੀਵੀਆਰ ਐਟ ਦੀ ਕੰਫਰਟੇਬਲ ਪੋਜੀਸ਼ਨ ਇਸ ਨਾਲ ਦੀ ਨਾਲ ਸਾਡਾ ਜੋ ਫਰੀਦਕੋਟ ਵੀ ਹੈਗਾ ਹੈ ਸਾਡਾ ਅ ਅ ਟਰਸ਼ਰੀ ਕੇਰ ਉੱਥੇ ਵੀ ਅਸੀਂ ਟਾਈ ਅਪ ਕੀਤਾ ਹੋਇਆ ਹੈ ਤੇ ਸਰ ਇਹ ਤੇ ਉਵਾਮਾਂ ਦੀ ਗੱਲ ਐਕਸਰੇ ਜੀ ਅਸੀਂ ਸੁਵਿਧਾ ਤੱਕ ਨਹੀਂ ਹੈ ਇਸ ਸਮੇਂ ਇਮਰਜੈਂਸੀ ਹਾਂਜੀ ਹਸਪੀਟਲ ਮੈਂ ਐਕਸਰੇ ਤੱਕ ਦੀ ਸੁਵਿਧਾ ਨਹੀਂ ਹੈ ਡਿਜੀਟਲ ਕਲੀਨਿਕ ਮੈਂ ਦੇ ਸਕਦਾ ਜੀ ਜੀ ਉਸਕੇ ਲਈ ਵੀ ਆਪਕਾ ਇੱਕ ਇਸ਼ੂ ਹੈ ਜੋ ਅ ਅਮ ਲੋਗੋ ਨੇ ਇੱਕ ਪਾਰਟ ਉਸਕਾ ਮਿਸਿੰਗ ਹੈ ਤੁਹਾਨੂੰ ਮੰਗਵਾ ਰਹੇ ਹੈ ਜੀ ਉਹ ਅ ਸਿਵਲ ਸਰਜਨ ਕੇ ਦੁਆਰਾ ਉਸਕੀ ਪ੍ਰੀ ਗੌਰਨਮੈਂਟ ਕਰੀ ਜਾ ਰਹੀ ਹੈ ਬਟ ਆਪਨੇ ਇੱਕ ਵੈਲਿਡ ਗੋਇੰਗ ਉਠਾਇਆ ਵੀ ਵਿਲ ਐਡਰੈਸ ਥਿਸ ਅਸੂਅ ਜੀ